ਚੀਰ ਲਈਆਂ ਤੇ ਸਾਫ਼ ਕਰਕੇ ਰੱਖ ਲਈਆਂ ਵਾ, ਤੇ ਅੱਜ ਕੱਲ ਬਹੁਤ ਛੋਟੀਆਂ ਛੋਟੀਆਂ ਥੋੜੀਆਂ ਜਿਹੀਆਂ ਹੋਈਆਂ, ਪਰ ਫਿਰ ਵੀ ਅੱਧਾ ਕੁ ਕਿਲੋ ਹੈਗੀਆਂ ਵਾ। ਤੇ ਮੈਂ ਹੁਣ ਚੱਲੀ ਲੈਣ ਤੜਕਾ, ਤੇ ਹੁਣ ਭਿੰਡੀਆਂ ਨੂੰ ਲਾਵਾਂਗੇ ਮੇਥੀ ਦਾ ਤੜਕਾ। ਹਾਂਜੀ, ਹੁਣ ਅਸੀਂ ਆ ਗਏ ਆਪਣੀਆਂ ਪੈਲੀਆਂ ਦੇ ਵਿੱਚ, ਤੇ ਸ਼ਟਾਲਾ ਬੜਾ ਸੋਹਣਾ ਹੋਇਆ ਵਾ ਤੇ ਧਨੀਆ ਵੀ ਕਾਫੀ ਸੋਹਣਾ ਹੋ ਗਿਆ ਵਾ। ਇਸ ਤਰ੍ਹਾਂ ਆ ਸਾਰਾ ਬੰਨੇ ਬੰਨੇ ਸਭ ਸ਼ਟਾਲ ਧਨੀਆ ਹੀ ਆ, ਤੇ ਗੋਭੀ ਵੀ ਹੋ ਗਈ ਆ, ਤੇ ਗਾਜਰਾਂ ਨਹੀਂ ਹੋਈਆਂ, ਜਿਹਨੂੰ ਸੰਤਰੀ ਗਾਜਰਾਂ ਕਹਿੰਦੇ ਉਹ ਨਹੀਂ ਹੋਈਆਂ। ਤੇ ਲਸਣ ਵੀ ਬਹੁਤ ਸੋਹਣਾ ਹੋ ਗਿਆ ਵਾ, ਉਹ ਮੋਟਾ ਲਸਣ ਵੀ, ਤੇ ਆ ਗਾਜਰ ਵੀ ਬਹੁਤ ਵਧੀਆ ਹੋ ਗਈ ਆ। ਤੇ ਆਹ ਵਾਲਾ ਅਗੇਤਾ ਲਸਣ ਆ, ਤੇ ਆਹ ਵਾਲਾ ਥੋੜਾ ਪਛੇਤਾ ਆ। ਤੇ ਆਹ ਗਾਜਰਾਂ ਕਾਫੀ ਸੋਹਣੀਆਂ ਹੋਈਆਂ ਵਾ, ਤੇ ਆਹ ਤੇ ਧਨੀਆ ਬਿਲਕੁਲ ਹੀ ਵਧੀਆ ਹੋ ਗਿਆ ਇਸ ਤਰ੍ਹਾਂ ਵੱਟ ਦੇ ਉੱਤੇ। ਤੇ ਕੱਲ ਨੂੰ ਬਣਾਵਾਂਗੇ ਗਾਜਰ ਤੇ ਗੋਭੀ, ਗਾਜਰਾਂ ਵੀ ਘਰ ਦੀਆਂ ਪੁੱਟ ਕੇ ਤੇ ਗੋਭੀ ਵੀ, ਗੋਭੀ ਵੀ ਹੋਈ ਆਪਣੀ। ਇਸ ਤਰ੍ਹਾਂ ਤੁਹਾਨੂੰ ਦਿਖਾਉਨੇ ਆ, ਗੋਭੀ ਵੀ ਹੋਈ, ਇਸ ਤਰ੍ਹਾਂ ਦੇ ਫੁੱਲ ਹੋਏ ਆ, ਜੇ ਛੋਟੇ ਛੋਟੇ, ਵੱਡੇ ਹੋਣਗੇ ਹੋਰ ਵੀ ਥੋੜੇ ਜਿਹੇ। ਤੇ ਹੁਣ ਮੈਂ ਲੈਣ ਆਈ ਇੱਥੋਂ ਮੇਥੀ, ਤੇ ਅੱਗੇ ਹੋਇਆ ਵਾ ਧਨੀਆ, ਧਨੀਆ ਤੇ ਗਾਜਰਾਂ ਤੇ ਮੇਥੀ, ਪਾਲਕ ਆ ਹੋਈ ਆ ਗੋਭੀ। ਤੇ ਆਪਾਂ ਹੁਣ ਤੋੜਨ ਲੱਗੇ ਆ ਮੇਥੀ। ਇਸ ਤਰ੍ਹਾਂ ਥੋੜਾ ਟੇਢਾ ਜਿਹਾ ਕਰ ਲਓ, ਫਿਰ ਵਧੀਆ ਤਰ੍ਹਾਂ ਟੁੱਟ ਜਾਂਦੀ ਹੈ। ਉੱਦਾਂ ਪਤਾ ਨਹੀਂ ਲੱਗਦਾ ਪੱਤਿਆਂ ਥੱਲੇ ਕਿ ਕਿੱਥੇ ਕੁ ਦੀ ਗੰਦਲ ਹੈਗੀ ਆ। ਅੱਜ ਕੱਲ੍ਹ ਵਾਹਵਾ ਮੇਥੀ ਪਾ ਕੇ ਭਿੰਡੀ ਬਣਾਈਏ ਤੇ ਭਿੰਡੀ ਬਹੁਤ ਟੇਸਟੀ ਬਣਦੀ। ਕੁਛ ਆਪਾਂ ਲਵਾਂਗੇ ਹਰੀਆਂ ਭੂਕਾਂ ਤੇ ਵਧੀਆ ਤਰ੍ਹਾਂ ਬਣਾਵਾਂਗੇ ਭਿੰਡੀਆਂ। ਇਹਦੇ 'ਚ ਰੱਖ ਲੈਨੇ, ਕੁਛ ਆਪਾਂ ਵੱਢ ਲੈਨੇ ਆ, ਕੁਛ ਹੱਥ ਨਾਲ ਤੋੜੀ, ਕੁਛ ਵੱਢਦੇ ਆ ਕਰਦ ਦੇ ਨਾਲ। ਇਸ ਤਰ੍ਹਾਂ ਆਪਾਂ ਮੇਥੀ ਵੀ ਵੱਢ ਲਈ ਆ, ਤੇ ਹੁਣ ਆਪਾਂ ਇਧਰੋਂ ਤੋੜਦੇ ਆ ਭੂਕਾਂ। ਇੱਧਰ ਵੀ ਲਸਣ ਹੈਗਾ ਆਪਣਾ, ਤੇ ਇੱਧਰ ਗਾਜਰਾਂ ਤੋਂ ਅੱਗੇ ਵੀ ਹੈਗਾ ਵਾ, ਤੇ ਇਹ ਵੀ ਲਸਣ ਹੈਗਾ ਵਾ। ਤੇ ਇੱਧਰ ਵਾਲਾ ਆਪਾਂ ਤੋੜਦੇ ਆ, ਇੱਥੇ ਵਾਲਾ ਜਿਹੜਾ ਲੱਗ ਗਈ, ਇਹ ਵੀ ਕਾਫੀ ਮੋਟੇ ਲਸਣ ਦੀਆਂ ਗੰਦਲਾਂ ਵਾ, ਇਸ ਤਰ੍ਹਾਂ ਬਹੁਤ ਵਧੀਆ ਹੋਈਆਂ।
ਲਸਣ ਆਪਾਂ ਨੂੰ ਛਿੱਲਣਾ ਨਹੀਂ ਪੈਣਾ ਆਪਾਂ ਨੂੰ, ਕਿਉਂਕਿ ਆਪਾਂ ਭੂਕਾਂ ਹੀ ਲੈ ਲਈਆਂ ਵਾ। ਤੇ ਜੇ ਆਪਾਂ ਭੂਕਾਂ ਨਹੀਂ ਲੈਂਦੇ ਤੇ ਆਪਾਂ ਲਸਣ ਜਿਹੜਾ ਵਾ ਸਾਬਤ ਛਿੱਲ ਲਈਦਾ। ਇਸ ਤਰ੍ਹਾਂ ਆਪਾਂ ਵਿੱਚ ਭੂਕਾਂ ਵੀ ਰੱਖ ਲਈਆਂ। ਆਹ ਚਿੱਟੇ ਫੁੱਲ ਮੂੰਗਰਿਆਂ ਦੇ ਆ, ਮੂੰਗਰਿਆਂ ਦੇ ਨਹੀਂ ਸੂੰਗਰਿਆਂ ਦੇ, ਲੰਮੇ ਲੰਮੇ ਮੂੰਗਰੇ ਜਿਹੇ ਲੱਗਦੇ ਇਹਨਾਂ ਨੂੰ, ਤੇ ਅੱਗੇ ਜਾ ਕੇ ਉਹ ਵੀ ਲੱਗਣਗੇ। ਆਹ ਸਰੋਂ ਤੁਹਾਨੂੰ ਵਿਖਾਉਣੇ, ਇਹਦਾ ਸਾਗ ਬਹੁਤ ਵਧੀਆ ਬਣਦਾ ਵਾ। ਪਾਲਕ ਵਰਗੇ ਪੱਤੇ ਹੁੰਦੇ ਇਹਦੇ ਇਸ ਤਰ੍ਹਾਂ, ਤੇ ਗੰਦਲਾਂ ਵੀ ਇਹਦੀਆਂ ਕਾਫੀ ਸੋਹਣੀਆਂ ਹੁੰਦੀਆਂ ਵਾ ਤੇ ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਇਹਨਾਂ ਇਹ ਸਰੋਂ ਦੀ, ਬਹੁਤ ਹੀ ਪਿਆਰੀ ਹੋ ਜਾਂਦੀ। ਤੇ ਸਾਗ ਵੀ ਬਹੁਤ ਮਹਿੰਦੀ ਵਾਂਗ ਘੁਲਦਾ ਤੇ ਟੇਸਟੀ ਵੀ ਕਾਫੀ ਹੁੰਦਾ ਆ ਇਹਦਾ, ਇਹ ਸਰੋਂ ਦਾ।
ਆ ਹੀ ਜਾਣੀ ਹੈ ਮੋਬਾਈਲ ਤੇ।
ਹਾਂਜੀ, ਮੈਂ ਲੈਂਦੀ ਆ ਤੋੜ ਕੇ ਮੇਥੀ, ਮੇਥੀ ਤੋੜ ਕੇ ਲੈਂਦੀ ਆ ਤੇ ਇਹਨੂੰ ਮੈਂ ਹੁਣ ਡਈ ਆ ਸਾਫ਼ ਕਰਨ। ਸਾਫ਼ ਕਰਕੇ ਧੋ ਕੇ ਤੇ ਇਹਨੂੰ ਚੀਰ ਕੇ ਫੇਰ ਲਾਉਨੇ ਆ ਭਿੰਡੀਆਂ ਨੂੰ ਤੜਕਾ ਮੇਥੀ ਪਾ ਕੇ। ਜ਼ਿਆਦੀ ਮੇਥੀ ਪਾ ਕੇ ਪਾਈਏ ਆਪਾਂ ਤੜਕਾ ਲਾਈਏ ਤੇ ਬਹੁਤ ਵਧੀਆ ਬਣਦੀ ਆ ਭਿੰਡੀ। ਅਦਰਕ ਤੇ ਲਸਣ ਦੀ ਜਗ੍ਹਾ ਮੈਂ ਪਾਉਣਾ ਹੈਗਾ ਵਾ ਆਪਣਾ ਭੂਕਾਂ। ਮੇਥੀ ਬਿਲਕੁਲ ਸਾਫ਼ ਆ
ਹਾਂ, ਹੁਣ ਕਿੱਥੇ ਰੱਖਾਂ?
ਤੇ ਧੋ ਕੇ ਆਪਾਂ ਜਿਹੜੀ ਆ ਉਹ ਕੱਟ ਲੈਣੀ।
ਹੌਲੀ ਆ, ਹੌਲੀ ਹੌਲੀ ਹੌਲੀ।
ਅਰਨਬਦੀਪ, ਸਬਜ਼ੀ ਖਾਣੀ? ਭਿੰਡੀ ਦੀ, ਭਿੰਡੀ ਦੀ ਸਬਜ਼ੀ ਕੱਟ ਦੇ।
ਮਿੱਠਾ।
ਮਿੱਠਾ ਵਾ, ਟੇਸਟੀ। ਕਿੱਦਾਂ ਕਰਕੇ ਟੇਸਟੀ? ਹਾਂ, ਟੇਸਟੀ। ਇੱਥੋਂ ਹੀ ਆਪਾਂ ਧੋ ਕੇ ਲੈ ਜਾਣੀ ਆ ਮੇਥੀ। ਤੇ ਫਿਰ ਸੁਕਾ ਕੇ ਇਹਨੂੰ ਥੋੜਾ ਜਿਹਾ ਤੇ ਇਹਦਾ ਲਾਉਨੇ ਆ ਤੜਕਾ। ਵਿੱਚੇ ਨਾਲ ਹੀ ਅਸੀਂ ਭੂਕਾਂ ਵੀ ਕੱਟ ਲਈਆਂ ਸੀਗੀਆਂ ਤੇ ਮੇਥੀ ਵੀ ਕੱਟ ਲਈ ਆ ਤੇ ਆਪਾਂ ਧੋ ਕੇ ਤੇ ਹੁਣ ਬਰੀਕ ਬਰੀਕ ਕੱਟ ਲਵਾਂਗੇ। ਇੱਧਰ ਆ ਸੂਟ ਸੀਤਾ ਜਾਣ ਡਿਆ ਵਾ। ਸੂਟ ਦਾ ਪ੍ਰਿੰਟ ਕੁਛ ਇਸ ਤਰ੍ਹਾਂ ਦਾ ਵਾ। ਇਹ ਕੀ ਸੀਨ ਡਈ ਆ?
ਬਾਂਹ।
ਆ ਬਾਂਹ ਵਾ, ਬਹੁਤ ਪਿਆਰਾ ਵਾ ਤੇ ਪਲੇਨ ਸਲਵਾਰ ਆ ਤੇ ਆ ਕਮੀਜ਼ ਆ ਇਸ ਤਰ੍ਹਾਂ।
ਮਸ਼ੀਨ ਅਸੀਂ ਬਣਾ ਕੇ ਲਿਆਂਦੀ ਆ ਤੇ ਇਹ ਬਹੁਤ ਵਧੀਆ ਹੁਣ ਇਹ ਲਾਉਂਦੀ ਤੋਪਾ, ਤੇ ਸੂਟ ਸੀਣ ਦਾ ਵੀ ਬਹੁਤ ਮਜ਼ਾ ਆਉਂਦਾ। ਆਹ ਫੁੱਲ ਅਸੀਂ ਰੱਖ ਦਿੱਤੇ ਉੱਪਰ, ਕਿਉਂਕਿ ਅਰਨਵਦੀਪ ਜਿਹੜਾ ਵਾ ਬਹੁਤ ਫੁੱਲ ਖਰਾਬ ਕਰਦਾ ਵਾ, ਤੇ ਇਸ ਕਰਕੇ ਅਸੀਂ ਰੱਖ ਦਿੱਤੇ ਉੱਪਰ ਹੀ। ਇੱਧਰ ਅਰਨਵਦੀਪ ਦੇ ਕੰਮ ਚੈੱਕ ਕਰੋ ਤੁਸੀਂ, ਕਿੰਨੇ ਪਿਆਰੇ ਫੁੱਲ ਸੀ ਤੇ ਉਹਨੇ ਤੋੜ ਤੋੜ ਕੇ ਤੇ ਆ ਥੱਲੇ ਰੱਖ ਦਿੱਤੇ ਆ। ਜੇ ਪੂਰੀ ਤਰ੍ਹਾਂ ਪੱਕਦੇ ਤੇ ਫਿਰ ਇਹਨਾਂ ਦਾ ਬੀਜ ਤਿਆਰ ਹੋ ਜਾਣਾ ਸੀ ਅੱਗੇ ਜ਼ਿਆਦਾ ਫੁੱਲਾਂ ਦਾ। ਤੇ ਆਹ ਦੋ ਬਚ ਗਏ ਆ, ਇਸੇ ਕਰਕੇ ਅਸੀਂ ਉਹ ਵਾਲੇ ਫੁੱਲ ਉੱਪਰ ਰੱਖ ਦਿੱਤੇ ਆ, ਕਿਉਂਕਿ ਆ ਇਹਨੇ ਤੋੜ ਕੇ ਰੱਖੇ ਹੋਏ ਆ। ਇਸ ਤਰ੍ਹਾਂ ਬਹੁਤ ਖਰਾਬ ਕਰਦਾ ਵਾ। ਤੇ ਆ ਚਿੱਟਾ ਫੁੱਲ ਜਿਹੜਾ ਇਹ ਬਚ ਗਿਆ ਉਹਦੇ ਕੋਲੋਂ, ਤੇ ਬਹੁਤ ਪਿਆਰਾ ਫੁੱਲ ਸੀਗਾ ਇਹ। ਤੇ ਆਹ ਵਾਲੇ ਫੁੱਲ ਵੀ ਆਹ ਤੇ ਪੱਕ ਹੀ ਗਿਆ, ਇਹਦਾ ਤੇ ਬੀਜ ਤਿਆਰ ਹੋ ਜਾਏਗਾ, ਕਾਫੀ ਪੱਕ ਗਿਆ ਵਾ। ਤੇ ਆਹ ਬਹੁਤ ਸੋਹਣੇ ਫੁੱਲ ਵਾ, ਆਹ ਤੋੜ ਦਿੱਤਾ। ਇਹ ਅਜੇ ਬਿਲਕੁਲ ਤਾਜ਼ਾ ਸੀਗਾ ਤੇ ਇਹਨੂੰ ਵੀ ਤੋੜ ਦਿੱਤਾ ਵਾ। ਇਹ ਸਾਨੂੰ ਸਾਰੇ ਉੱਪਰ ਰੱਖਣੇ ਪੈਣੇ ਆ, ਨਹੀਂ ਤੇ ਅਰਨਵਦੀਪ ਨੇ ਤੋੜ ਕੇ ਤੇ ਗਾਂਹ ਜਾਂਦੀ ਗੱਲ ਕਰ ਦੇਣੀ ਆ। ਹਾਂਜੀ, ਇਹ ਮੈਂ ਚੀਰ ਚੀਰ ਕੇ ਰੱਖ ਲਏ ਆ ਮੇਥੀਆਂ ਤੇ ਹਰੀਆਂ ਭੂਕਾਂ, ਤੇ ਇੱਧਰ ਚੀਰ ਲਿਆ ਮੈਂ ਪਿਆਜ਼ ਤੇ ਅਦਰਕ। ਤੇ ਹੁਣ ਮੈਂ ਲੱਗੀ ਆ ਬਣਾਉਣ ਸਬਜ਼ੀ। ਤੇਲ ਸਾਡਾ ਗਰਮ ਹੋ ਗਿਆ ਵਾ ਤੇ ਹੁਣ ਮੈਂ ਵਿੱਚ ਪਾਉਣ ਲੱਗੀ ਅਦਰਕ। ਤੇਲ ਕਾਫੀ ਗਰਮ ਸੀਗਾ ਤੇ ਬਹੁਤ ਜਲਦੀ ਜਿਹੜਾ ਬਣ ਜਾਏਗਾ, ਲਾਲ ਹੋ ਜਾਏਗਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼। ਤੇ ਹੁਣ ਆ ਜਿਹੜੀ ਆਪਾਂ ਕੱਟ ਕੇ ਰੱਖੀ ਆ ਮੇਥੀ, ਮੇਥੀ ਤੇ ਹਰੀਆਂ ਭੂਕਾਂ ਕੱਟ ਕੇ ਰੱਖੀਆਂ, ਨਾਲ ਹੀ ਆਪਾਂ ਇਹ ਪਾ ਦੇਵਾਂਗੇ, ਕਿਉਂਕਿ ਮੇਥੀ ਆਪਾਂ ਭੁੰਨ ਕੇ ਤੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਵਾ। ਤੇ ਇਹਦੇ ਫਰਾਈ ਹੁੰਦਿਆਂ ਹੁੰਦਿਆਂ ਜਿਹੜਾ ਵਿੱਚ ਪਿਆਜ਼ ਤੇ ਅਦਰਕ ਵਾ ਉਹ ਵੀ ਫਰਾਈ ਹੋ ਜਾਏਗਾ। ਤੇ ਹੁਣ ਮੈਂ ਲੱਗੀ ਆ ਵਿੱਚ ਪਾਉਣ ਮੇਥੀ। ਜੇ ਮੇਥੀ ਕੱਚੀ ਰਹਿ ਜੇ ਇਹਦਾ ਟੇਸਟ ਥੋੜਾ ਕੱਚਾ ਕੱਚਾ ਆਉਂਦਾ ਵਾ, ਇਹਨੂੰ ਚੰਗੀ ਤਰ੍ਹਾਂ ਭੁੰਨਣਾ ਪੈਂਦਾ ਵਾ ਤੇ ਫੇਰ ਜਾ ਕੇ ਤੇ ਇਹਦੀ ਭੁਰਜੀ ਜੀ ਤਿਆਰ ਹੁੰਦੀ ਵਧੀਆ ਤਰ੍ਹਾਂ।
ਤੇ ਜਦੋਂ ਇਹ ਪੂਰੀ ਤਰ੍ਹਾਂ ਭੁਰਜੀ ਜਿਹੜੀ ਬਣ ਕੇ ਹੋ ਜਾਏਗੀ ਤਿਆਰ, ਤੇ ਉਦੋਂ ਆਪਾਂ ਵਿੱਚ ਆ ਜਿਹੜੀਆਂ ਭਿੰਡੀਆਂ ਕੱਟ ਕੇ ਰੱਖੀਆਂ ਵਾ, ਇਹ ਵਿੱਚ ਭਿੰਡੀਆਂ ਪਾ ਦੇਵਾਂਗੇ। ਤੇ ਇਹ ਮਿਕਸ ਭਿੰਡੀ ਬਣਨੀ ਆ, ਮੇਥੀ ਤੇ ਭਿੰਡੀ, ਮਿਕਸ ਭਿੰਡੀ ਤੇ ਮਿਕਸ ਮੇਥੀ ਇਦਾਂ ਵੀ ਕਹਿ ਸਕਦੇ ਆ। ਤੇ ਇੱਧਰ ਮੈਂ ਰੱਖੀ ਆ ਤੜਕਾ ਚੀਰਨ ਨੂੰ ਰੱਖਿਆ। ਹਾਂਜੀ, ਇਹਨੂੰ ਦਸ ਤੋਂ ਪੰਦਰਾਂ ਮਿੰਟ ਇਸ ਤਰ੍ਹਾਂ ਹਲਕੀ ਹਲਕੀ ਅੱਗ ਤੇ ਭੁੰਨਾਂਗੇ ਤੇ ਫੇਰ ਇਹ ਫਰਾਈ ਹੋਊਗੀ ਮੇਥੀ, ਤੇ ਫੇਰ ਇਹਦੇ ਵਿੱਚ ਪਾਵਾਂਗੇ ਆਪਾਂ ਭਿੰਡੀਆਂ। ਇਹਦੀ ਭੁਰਜੀ ਤਰ੍ਹਾਂ ਭੁਰਜੀ ਜੀ ਤਿਆਰ ਹੋ ਜਾਣੀ ਆ, ਤੇ ਨਾਲ ਹੀ ਇਹ ਭੁਰਜੀ ਕਹਿ ਲਓ ਜਾਂ ਮਸਾਲਾ ਕਹਿ ਲਓ। ਤੇ ਫਿਰ ਜਦੋਂ ਇਹ ਚੰਗੀ ਤਰ੍ਹਾਂ ਫਰਾਈ ਹੋ ਜਾਏਗਾ ਤੇ ਆਪਾਂ ਵਿੱਚ ਭਿੰਡੀਆਂ ਪਾ ਦੇਵਾਂਗੇ। ਹਾਂਜੀ, ਹੁਣ ਮੈਂ ਤੁਹਾਨੂੰ ਵਿਖਾਉਣੀ ਹੈ ਇੱਥੋਂ ਨੇੜਿਓਂ। ਆ ਵੇਖੋ। ਹਾਂਜੀ, ਅਰਨਵਦੀਪ ਲਈ ਫਰੂਟ ਲਿਆ ਕੇ ਰੱਖੇ ਆ, ਤੇ ਹੁਣੇ ਹੁਣੇ ਉਹਨੇ ਆ ਸੰਤਰਾ ਖਾਦਾ ਵਾ, ਇੱਕ ਪੂਰਾ ਸੰਤਰਾ ਖਾ ਲਿਆ ਤੇ ਨਾਲੇ ਬੋਲਣ ਡਿਆ ਸੀ ਇਹ ਟੇਸਟੀ ਆ। ਤੇ ਉੱਪਰੋਂ ਦੀ ਹੁਣੇ ਹੁਣੇ ਉਹ ਬੋਲਦਾ ਕਿ ਮੈਨੂੰ ਦੁੱਧ ਵੀ ਪਿਆਓ, ਜਿਹੜਾ ਸੰਤਰੇ ਦੇ ਮਗਰੋਂ ਦੁੱਧ ਪਿਆਉਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਅਸੀਂ ਥੋੜਾ ਜਿਹਾ ਉਹਨੂੰ ਲੇਟ ਦੇਣ ਲੱਗੇ ਆ ਦੁੱਧ। ਭੁਰਜੀ ਬਣ ਕੇ ਹੋ ਗਈ ਸਾਡੀ ਤਿਆਰ, ਤੇ ਹੁਣ ਵਿੱਚ ਪਾਉਨੇ ਆ ਇਹਦੇ ਵਿੱਚ ਮਸਾਲੇ। ਹੁਣ ਮਸਾਲੇ ਪਾਉਨੇ ਆ, ਅੱਧਾ ਚਮਚ ਪਾਵਾਂਗੇ ਆਪਾਂ ਮਸਾਲੇ ਦਾ, ਕਿਉਂਕਿ ਆਪਣੀ ਸਬਜ਼ੀ ਵੀ ਥੋੜੀ ਆ ਤਾਂ ਮਸਾਲੇ ਵੀ ਥੋੜੇ ਹੀ ਪਾਵਾਂਗੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਇਹ ਹਰੀ ਹਰੀ ਜ਼ਿਆਦਾ ਵਧੀਆ ਲੱਗਦੀ ਹੈ ਤੇ ਹਲਦੀ ਵੀ ਮੈਂ ਬਹੁਤ ਘੱਟ ਹੀ ਪਾਈ ਹੈਗੀ ਆ। ਹੁਣ ਇਹ ਭੁਰਜੀ ਹੋ ਗਈ ਤਿਆਰ ਬਿਲਕੁਲ, ਤੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਅੱਧਾ ਚਮਚਾ ਪਾਵਾਂਗੇ, ਜੇ ਘੱਟ ਹੋਊ ਤੇ ਆਪਾਂ ਉੱਤੇ ਹੋਰ ਪਾ ਸਕਦੇ ਹਾਂ। ਆਹ ਭਿੰਡੀਆਂ ਕੱਟ ਕੇ ਰੱਖੀਆਂ ਵਾ ਤੇ ਹੁਣ ਇਹਨੂੰ ਪਾਵਾਂਗੇ ਇਹਦੇ ਵਿੱਚ ਮਸਾਲੇ ਦੇ। ਭਿੰਡੀਆਂ ਨਾਲ ਜੁੜੀਆਂ ਪਈਆਂ ਵਾ ਤੇ ਇਸ ਕਰਕੇ ਥੋੜਾ ਥੋੜਾ ਡਿੱਗਦੀਆਂ।
ਭਿੰਡੀਆਂ ਪਾ ਕੇ ਵਿੱਚ ਮੈਂ ਹੁਣ ਹਿਲਾ ਦਿੱਤੀਆਂ ਵਾ ਚੰਗੀ ਤਰ੍ਹਾਂ ਤੇ ਇਹ ਪੰਦਰਾਂ ਵੀਹ ਮਿੰਟ ਤੱਕ ਹਲਕੀ ਜਿਹੀ ਅੱਗ ਤੇ ਭੁੱਜਣਗੀਆਂ ਤੇ ਫੇਰ ਬਣ ਕੇ ਤਿਆਰ ਹੋ ਜਾਏਗੀ ਸਬਜ਼ੀ। ਹਾਂਜੀ, ਲਓ ਜੀ, ਸਾਡੀ ਹੁਣ ਪੱਕ ਕੇ ਹੋ ਗਈ ਤਿਆਰ ਭੁਰਜੀ ਭਿੰਡੀ। ਇਹ ਸੀਗੀ, ਇਸ ਤਰ੍ਹਾਂ ਬਣੀ ਸਾਡੀ ਭੁਰਜੀ ਭਿੰਡੀ, ਬਹੁਤ ਹੀ ਸਵਾਦ। ਇਹਦਾ ਮੇਥੀ ਦਾ ਵੀ ਟੇਸਟ ਆਊਗਾ ਤੇ ਭਿੰਡੀਆਂ ਦਾ ਵੀ, ਬਹੁਤ ਵਧੀਆ ਬਣੀ ਹਰੀ ਹਰੀ। ਤੇ ਵੀਡੀਓ ਵੇਖ ਕੇ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।